ਨਾ ਆਪਣੇ ਕਹਿਣ ਨਾਲ ਚੱਲ ਵੋਟਾਂ ਬਈ ਹੁਣ ਤਾਂ ਪੈ ਗਈਆਂ ਨਾ, ਜਿਹਨੇ ਵੋਟ ਜਿੱਥੇ ਪਾਉਣੀ, ਹੁਣ ਤਾਂ ਕਿਸੇ ਦਾ ਕੋਈ ਇਤਰਾਜ਼ ਨਹੀਂ ਨਾ। ਆਪਾਂ ਅੱਜ ਤਾਂ ਹੀ ਬੋਲਦੇ ਆਂ, ਅੱਜ ਬਾਈ ਤਰੀਕ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਗੋਪੀ ਭਲਾਈਆਣਾ ਦੀ, ਜਿਸ ਨੂੰ ਗੋਪੀ ਬਾਬਾ ਵੀ ਕਿਹਾ ਜਾਂਦਾ ਹੈ, ਕਿਉਂਕਿ ਗੋਪੀ ਆਪਣੀਆਂ ਭਵਿੱਖਬਾਣੀਆਂ ਦੇ ਕਰਕੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਨੇ। ਗੋਪੀ ਦੀਆਂ ਕਈ ਭਵਿੱਖਬਾਣੀਆਂ ਸੱਚ ਵੀ ਹੋਈਆਂ ਨੇ ਤੇ ਉੱਥੇ ਹੀ ਹੁਣ ਹਾਲ ਹੀ ਦੇ ਵਿੱਚ ਇੱਕ ਹੋਰ ਭਵਿੱਖਬਾਣੀ ਸੱਚ ਹੋ ਚੁੱਕੀ ਹੈ ਗੋਪੀ ਦੀ। ਤੁਹਾਨੂੰ ਦੱਸ ਦਈਏ ਕਿ ਗੋਪੀ ਬਾਬੇ ਨੇ ਵੋਟਾਂ ਪੈਣ ਤੋਂ ਬਾਅਦ ਬਾਈ ਤਰੀਕ ਨੂੰ ਭਵਿੱਖਬਾਣੀ ਕੀਤੀ ਸੀ ਕਿ ਗਿੱਦੜਬਾਹਾ ਹਲਕੇ ਤੋਂ ਡਿੰਪੀ ਢਿੱਲੋਂ ਦੀ ਜਿੱਤ ਜਿਹੜੀ ਉਹ ਪੱਕੀ ਹੈ ਤੇ ਹੋਇਆ ਵੀ ਇਦਾਂ ਹੀ। ਡਿੰਪੀ ਢਿੱਲੋਂ ਹੁਣ ਗਿੱਦੜਬਾਹਾ ਹਲਕੇ ਤੋਂ ਜਿੱਤ ਚੁੱਕੇ ਨੇ। aam adami party ਦੇ ਉਮੀਦਵਾਰ ਹਨ ਡਿੰਪੀ ਢਿੱਲੋਂ ਤੇ ਹੁਣ ਐਮਐਲਏ ਬਣ ਚੁੱਕੇ ਨੇ ਗਿੱਦੜਬਾਹਾ ਹਲਕੇ ਦੇ। ਤੁਹਾਨੂੰ ਦੱਸ ਦਈਏ ਕਿ ਗੋਪੀ ਬਾਬੇ ਨੇ ਡਿੰਪੀ ਢਿੱਲੋਂ ਦੀ ਸਪੋਰਟ ਦੇ ਵਿੱਚ ਇੱਕ ਵੀਡੀਓ ਵੀ ਪਾਈ ਸੀ ਕਿ ਆਪਾਂ ਇਸ ਵਾਰ ਡਿੰਪੀ ਢਿੱਲੋਂ ਦੀ ਸਪੋਰਟ ਕਰਨੀ ਹੈ, ਡਿੰਪੀ ਢਿੱਲੋਂ ਨੂੰ ਜਿਤਾਉਣਾ ਹੈ। ਉੱਥੇ ਹੀ ਤੁਹਾਨੂੰ ਦਿਖਾਉਂਦੇ ਹਾਂ ਹੁਣ ਗੋਪੀ ਬਾਬੇ ਦਾ ਬਾਈ ਤਰੀਕ ਵਾਲਾ ਵੀਡੀਓ, ਜਿਸ ਦੇ ਵਿੱਚ ਉਹ ਭਵਿੱਖਬਾਣੀ ਕਰ ਰਹੇ ਨੇ ਡਿੰਪੀ ਢਿੱਲੋਂ ਦੇ ਬਾਰੇ। ਕੀ ਕਿਹਾ ਸੀ ਗੋਪੀ ਭਲਾਈਆਣਾ ਨੇ, ਤੁਸੀਂ ਸੁਣੋ ਇਹ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਉੱਥੇ ਹੀ ਇਸ ਵੀਡੀਓ ਤੇ ਔਰ ਗੋਪੀ ਦੀ ਭਵਿੱਖਬਾਣੀ ਸੱਚ ਕਿਵੇਂ ਹੁੰਦੀ ਹੈ, ਇਸ ਦੇ ਉੱਪਰ ਆਪਣੇ ਵਿਚਾਰ ਜ਼ਰੂਰ ਦਿਓ ਜੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹੁਣ ਦੇਖੋ ਤੁਸੀਂ ਇਹ ਪੂਰਾ ਵੀਡੀਓ।
ਮੈਂ ਪਹਿਲਾਂ ਤਾਂ ਨਹੀਂ ਬੋਲਿਆ ਕਿਉਂਕਿ ਮੇਰੇ ਕਹਿਣ ਨਾਲ ਨਾ ਉਮੀਦਵਾਰ ਸਾਰੇ ਆਪਣੇ ਲਿਹਾਜ਼ ਵਾਲੇ ਸੀ, ਹਨਾ। ਅਗਲਾ ਕਹਿੰਦਾ ਤੇਰੇ ਕਹਿਣ ਨਾਲ ਯਾਰ ਲੋਕਾਂ ਦੀ ਹਵਾ ਬਦਲ ਗਈ। ਬਈ ਹੁਣ ਵੋਟਾਂ ਪੈ ਗਈਆਂ, ਅੱਜ ਤਰੀਕ ਹੈਗੀ ਆ ਬਾਈ, ਤੜਕੇ ਸੁਬਾਹ ਆਇਆ ਬਾਈ ਰਣਜੀਤ ਆਪਣੇ ਕੋਲੇ ਬੈਠਾ, ਠੀਕ ਆ। ਹੁਣ ਬਈ ਮੈਂ ਤੈਨੂੰ ਦੱਸ ਦਿੰਦਾ ਵੀ ਡਿੰਪੀ ਜਿੱਤੂ, ਠੀਕ ਹੈ ਨਾ। ਐਦੂ ਪਹਿਲਾਂ ਆਪਾਂ ਬੋਲੇ ਨਹੀਂ ਨਾ ਆਪਣੇ ਕਹਿਣ ਨਾਲ ਚੱਲ ਵੋਟਾਂ ਬਈ ਹੁਣ ਤਾਂ ਪੈ ਗਈਆਂ ਨਾ, ਜਿਹਨੇ ਵੋਟ ਜਿੱਥੇ ਪਾਉਣੀ, ਹੁਣ ਤਾਂ ਕਿਸੇ ਦਾ ਕੋਈ ਇਤਰਾਜ਼ ਨਹੀਂ ਨਾ। ਆਪਾਂ ਅੱਜ ਤਾਂ ਹੀ ਬੋਲਦੇ ਆਂ, ਅੱਜ ਬਾਈ ਤਰੀਕ ਨੂੰ ਵੀ ਡਿੰਪੀ ਜਿੱਤੂਗਾ। ਜਿੱਤੂ ਥੋੜੀ ਵੋਟ ਤੇ ਜਿੱਤੂ ਪੱਕਾ।